ਸੰਗਰੂਰ ਦੀਆਂ ਰਹਿਣ ਵਾਲੀਆਂ ਇਹਨਾਂ ਦੋ ਕੁੜੀਆਂ ਨੇ ਸੂਬੇ ਭਰ ਵਿੱਚ ਹੋਏ PCS ਦੀ ਪ੍ਰੀਖਿਆ ਵਿੱਚ ਬਾਜ਼ੀ ਮਾਰੀ ਹੈ। ਇਨਾਇਤ ਗੁਪਤਾ ਨੇ ਸੂਬੇ ਭਰ ਵਿੱਚ ਪਹਿਲਾ ਅਤੇ ਕੰਨੂ ਗਰਗ ਨੇ ਤੀਜਾ ਸਥਾਨ ਹਾਸਲ ਕਰਕੇ ਜ਼ਿਲ੍ਹੇ ਦਾ ਨਾਂ ਰੋਸ਼ਨ ਕੀਤਾ। ਦੋਵੇਂ ਕੁੜੀਆਂ ਦੇ ਪਰਿਵਾਰ ਇਸ ਉਪਲਬਧੀ ਨੂੰ ਲੈ ਕੇ ਖਾਸੇ ਉਤਸ਼ਾਹਿਤ ਨੇ। ਇਨਾਇਤ ਗੁਪਤਾ ਨੇ ਇਸ ਨਤੀਜੇ ਨੂੰ ਉਸ ਦੀ 2 ਸਾਲਾਂ ਦੀ ਮਿਹਨਤ ਦਾ ਨਤੀਜਾ ਦੱਸਿਆ ਅਤੇ ਉਹ ਆਉਣ ਵਾਲੇ ਸਮੇਂ ਵਿੱਚ ਮਹਿਲਾਵਾਂ ਲਈ ਕੁਝ ਕਰ ਦਿਖਾਉਣ ਦਾ ਸੁਪਨਾ ਵੇਖ ਰਹੀ ਹੈ। ਇਨਾਇਤ ਦਾ ਪਰਿਵਾਰ ਵੀ ਉਸ ਦੀ ਇਸ ਉਪਲਬਧੀ ਤੋਂ ਕਾਫੀ ਖੁਸ਼ ਹੈ।
ਫਰਸਟ ਰੈਂਕ ਬਾਰੇ ਤਾਂ ਨਹੀਂ ਸੋਚਿਆ ਸੀ, ਪਰ ਇਹ ਹੋਇਆ ਤਾਂ ਹਜੇ ਤੱਕ ਵਿਸ਼ਵਾਸ ਨਹੀਂ ਹੋ ਰਿਹਾ ਮੈਨੂੰ। ਆਪਣੀ ਐਫਰਟਸ ਨਾਲ ਮੈਂ ਜੋ ਜੋ ਚੀਜ਼ਾਂ ਨੂੰ ਇੰਪਰੂਵ ਕਰ ਸਕਦੀ ਹਾਂ, ਮੈਂ ਉਸ ਤੇ ਧਿਆਨ ਦੇਣਾ ਚਾਹੂੰਗੀ, ਜਿਵੇਂ women empowerment, crime against women is increasing in Punjab, ਤੇ ਮੈਂ ਉਸ ਦੇ ਉੱਪਰ ਵਰਕ ਕਰਨਾ ਚਾਹੂੰਗੀ।
ਉਮੀਦ ਸੀ ਵੀ ਕੁਛ ਨਾ ਕੁਛ ਤੇ ਬਣੇਗੀ, ਜ਼ਰੂਰ ਬਣੇਗੀ। ਇਹ ਮਤਲਬ ਕਿ ਬਹੁਤ ਦੇਰ ਤੋਂ ਹੈ ਇਹਦੀ ਵਰਕਿੰਗ ਦਾ, ਇਹਦਾ ਸਿਸਟਮ ਦਾ ਜਾਂ ਇਹਦੇ ਰਿਲੇਸ਼ਨ ਦਾ, ਬੋਲਣ ਚੱਲਣ ਦਾ ਤਰੀਕਾ, ਮਤਲਬ ਕਿ ਇਹਦਾ ਲੱਗਦਾ ਸੀ ਵੀ ਕੁਛ ਨਾ ਕੁਛ ਕਰੇਗੀ। ਮੈਨੂੰ ਇਕੱਲੇ ਨੂੰ ਨਹੀਂ, ਜਾਂ ਮੈਡਮ ਦੇ ਜਿਹੜੇ ਕੁਲੀਗ ਲੈਕਚਰਾਰਸ ਨੇ ਉਹਨਾਂ ਨੂੰ ਵੀ ਬਹੁਤ ਦੇਰ ਤੋਂ ਉਮੀਦ ਸੀ, ਜਿਹੜੇ ਕਿ 6 7 'ਚ ਪ੍ਰੈਡਿਕਟ ਕਰਦੇ ਸੀ ਵੀ ਕਦੇ ਨਾ ਕਦੇ ਤਾਂ ਨਿਕਲੇਗੀ ਲੜਕੀ।
ਨਤੀਜਿਆਂ ਵਿੱਚ ਤੀਜਾ ਸਥਾਨ ਹਾਸਲ ਕਰਨ ਵਾਲੀ ਧੂਰੀ ਦੀ ਕੰਨੂ ਗਰਗ ਵੀ ਸਿਸਟਮ ਵਿੱਚ ਰਹਿ ਕੇ ਕੁੜੀਆਂ ਅਤੇ ਬੱਚਿਆਂ ਲਈ ਕੁਝ ਕਰ ਵਿਖਾਉਣਾ ਚਾਹੁੰਦੀ ਹੈ।
ਜਦ ਤੋਂ ਮੈਂ ਸਰ ਪੜ੍ਹਨ ਲੱਗੀ ਹਾਂ, ਉਦੋਂ ਤੋਂ ਮੇਰੇ ਪਾਪਾ ਨੂੰ ਸੀਗਾ ਕਿ ਮੈਂ PCS officer ਬਣਾਂ। ਉਹੀ ਇਰਾਦੇ ਨੂੰ ਲੈ ਕੇ ਸਰ ਮੈਂ ਆਪਣੀ ਬੀਟੈਕ ਤੋਂ ਬਾਅਦ ਜੋ ਹੈ ਸ਼ੁਰੂ ਕੀਤਾ ਸੀਗਾ PCS ਦਾ ਸਫ਼ਰ, ਤੇ ਉਹ ਅੱਜ ਸਫਲ ਹੋਇਆ। ਸੁਸਾਇਟੀ ਲੋਕਾਂ ਦੀ ਬਣੀ ਹੁੰਦੀ ਹੈ। ਮੈਂ ਸਿਸਟਮ ਦੇ ਵਿੱਚ ਰਹਿ ਕੇ ਕੰਮ ਕਰਨਾ ਚਾਹੁੰਦੀ ਹਾਂ। ਸਿਸਟਮ ਨੂੰ ਬਲੇਮ ਕਰਨਾ ਬਹੁਤ ਆਸਾਨ ਹੈ, ਵਿੱਚ ਕੰਮ ਕਰਨਾ ਬਹੁਤ ਮੁਸ਼ਕਿਲ ਹੈ। ਤੇ ਜਿੰਨਾ ਮੇਰੇ ਤੋਂ ਹੋਊਗਾ, ਜਿਸ ਤਰ੍ਹਾਂ ਮੇਰੇ ਤੋਂ ਹੋਊਗਾ, ਬੱਚਿਆਂ ਲਈ, ਲੜਕੀਆਂ ਲਈ, ਜਿੰਨਾ ਮੇਰੇ ਤੋਂ ਹੋਊਗਾ ਮੈਂ ਉਹ ਕਰੂੰਗੀ।
ਕੰਨੂ ਦੇ ਪਿਤਾ ਨੂੰ ਕੁਝ ਨਿੱਜੀ ਕਾਰਨਾਂ ਕਰਕੇ ਪੜ੍ਹਾਈ ਅੱਧ ਵਿਚਕਾਰ ਛੱਡਣੀ ਪਈ ਸੀ, ਪਰ ਕੰਨੂ ਨੇ ਪਿਤਾ ਦੇ ਸੁਪਨੇ ਨੂੰ ਪੂਰਾ ਕਰ ਵਿਖਾਇਆ। ਕੰਨੂ ਦੀ ਮਾਂ ਨੇ ਵੀ ਆਪਣੀ ਧੀ ਦੀ ਉਸ ਉਪਲਬਧੀ ਲਈ ਮਿਹਨਤ ਅਤੇ ਪਿਤਾ ਵੱਲੋਂ ਹਰ ਸੰਭਵ ਮਦਦ ਦੀ ਤਾਰੀਫ ਕੀਤੀ।
ਆਪਾਂ ਨੇ ਕਿਸੇ ਵੀ ਤਰ੍ਹਾਂ ਦਾ ਭ੍ਰਿਸ਼ਟਾਚਾਰ ਨਹੀਂ ਕਰਨਾ, ਜਿੱਥੋਂ ਤੱਕ ਹੋ ਸਕੇ ਆਪਾਂ ਨੇ ਭ੍ਰਿਸ਼ਟਾਚਾਰ ਨੂੰ ਰੋਕਣਾ ਹੈ ਔਰ ਆਪਾਂ ਨੇ ਸੇਵਾ ਦਾ ਕੰਮ ਕਰਨਾ ਹੈ। ਆਪਾਂ ਜਿਹੜਾ ਇਹ ਜੁਆਇਨ ਕਰੀ ਹੈ, ਆਪਾਂ ਨੇ ਪੈਸਾ, ਅੱਜ ਦਾ ਸਮਾਂ ਆ ਗਿਆ ਪੈਸੇ ਦਾ, ਅਸੀਂ ਇਹ ਪੈਸਾ ਬਣਾਉਣ ਵਾਸਤੇ ਸੇਵਾ ਜੁਆਇਨ ਨਹੀਂ ਕਰੀ ਹੈਗੀ, PCS join ਨਹੀਂ ਕਰੀ ਹੈਗੀ। ਅਸੀਂ ਤਾਂ ਇਹ ਲੋਕਾਂ ਦੇ ਹਾਲ ਸੁਧਾਰਨ ਵਾਸਤੇ, ਕਿਉਂਕਿ ਜਿਸ ਕਈ ਵਾਰ ਮੈਨੂੰ ਪਿੰਡਾਂ ਜਾਣ ਦਾ ਮੌਕਾ ਲੱਗਦਾ ਹੈ, ਕਈ ਵਾਰ ਮੈਂ ਸ਼ਹਿਰ 'ਚ ਵੀ ਜਾਈਦਾ। ਅੱਜ ਆਪਣੇ ਸ਼ਹਿਰ ਦਾ ਦੇਖੋ ਬੁਰਾ ਹਾਲ ਹੈ, ਅੱਜ ਆਪਣੇ ਸ਼ਹਿਰ ਦਾ ਵੀ ਬੁਰਾ ਹਾਲ ਹੈ। ਮੈਨੂੰ ਧੂਰੀ ਪੂਰੇ ਸ਼ਹਿਰ ਤੱਕ ਆਉਣ ਤੱਕ, ਮੈਨੂੰ ਦੁਕਾਨ ਤੇ ਆਉਣ ਤੱਕ ਬਹੁਤ ਮੁਸੀਬਤਾਂ ਆਉਂਦੀਆਂ ਨੇ। ਤੇ ਬੱਚੇ ਨੂੰ ਇਹੀ ਸਿੱਖਿਆ ਹੈ, ਇਹੀ ਮੇਰਾ ਸੰਦੇਸ਼ ਹੈ ਬੱਚੇ ਨੂੰ ਵੀ ਆਪਾਂ ਐਫਰਟਸ ਕਰੋ ਤਾਂ ਕਿ ਲੋਕਾਂ ਦੀ ਜਿਹੜੀ ਜ਼ਿੰਦਗੀ ਹੈ, ਆਪਾਂ ਤੋਂ ਜੋ ਲੋਕ ਚਾਹੁੰਦੇ ਨੇ ਆਪਾਂ ਉਹ ਕਰ ਸਕੀਏ।
ਜੋ ਯੋਗਦਾਨ ਰਿਹਾ, ਉਹ ਇਹਦੇ ਪਾਪਾ ਦਾ ਹੀ ਰਿਹਾ ਹੈਗਾ ਜ਼ਿਆਦਾ। ਉਹਨਾਂ ਨੂੰ ਹੀ ਬਹੁਤ ਜ਼ਿਆਦਾ ਲਗਨ ਸੀ ਵੀ ਮੇਰਾ ਬੱਚਾ ਜਿਹੜਾ ਹੈਗਾ ਦੇਸ਼ ਦੀ ਸੇਵਾ 'ਚ ਆਵੇ, ਕੁਛ ਬਣੇ ਔਰ ਤਰੱਕੀ ਕਰੇ, ਬਹੁਤ ਜ਼ਿਆਦਾ ਪੜ੍ਹ ਲਿਖ ਕੇ ਕੁਛ ਬਣੇ। ਮਤਲਬ ਉਮੀਦ ਤਾਂ ਸੀ ਵੀ ਐਤਕੀ ਰੈਂਕ ਲੈ ਜੂਗੀ, ਪਰ ਇੰਨਾ ਬੜੀਆ ਰੈਂਕ ਲੈ ਜੂਗੀ, ਇਸ ਗੱਲ ਦਾ ਸਾਨੂੰ ਮਤਲਬ ਕੋਈ ਉਹ ਨਹੀਂ ਸੀਗਾ।